ਇੱਕ ਮੁਹਾਵਰਾ ਹੈ ਕਿ ਦਿੱਲੀ ਅਜੇ ਦੂਰ ਹੈ। ਦਿੱਲੀ ਦੂਰ ਖੈਰ ਕਿਸਾਨੀ ਲਈ ਤਾਂ ਬੜੀ ਦੇਰ ਤੋਂ ਬਣੀ ਹੋਈ ਹੈ, ਕਿਉਂਕਿ ਦੋ ਮੋਰਚੇ ਸ਼ੰਭੂ ਤੇ ਖਨੌਰੀ ਦੇ ਵਿੱਚ ਚੱਲਦੇ ਨੇ, ਇੱਕ ਸਾਲ ਤੋਂ ਜ਼ਿਆਦਾ ਹੋ ਗਿਆ, ਅਜੇ ਦਿੱਲੀ ਵੱਲ ਪੈਰ ਨਹੀਂ ਪੱਟਣ ਦਿੱਤਾ ਜਾ ਰਿਹਾ। ਉਹ ਕਹਿੰਦੇ ਅਸੀਂ ਉਹ ਆ ਜਾਂਗੇ ਜੇ ਗੱਲ ਵੀ ਸਾਲ ਬਾਅਦ ਕਰਨੀ ਹੈ, ਚਲੋ ਚੰਡੀਗੜ੍ਹ 'ਚ ਕਰਦੇ ਹਾਂ। ਪਰ ਹੁਣ ਇਹ ਲੱਗਦਾ ਮਾਡਰਨ ਸਮੇਂ ਦੇ ਵਿੱਚ ਕਿ ਚੰਡੀਗੜ੍ਹ ਵੀ ਦਿੱਲੀ ਵਾਲੇ ਹਾਲਾਤ ਹੀ ਪੈਦਾ ਹੋ ਜਾਣਗੇ, ਚੰਡੀਗੜ੍ਹ ਵੀ ਦੂਰ ਹੋ ਜਾਏਗਾ ਕਿਸਾਨਾਂ ਲਈ। ਲੱਗਦਾ ਇਹ ਹੈ ਕਿ ਜਿੱਥੇ ਗਵਰਨਮੈਂਟ ਆਫ ਇੰਡੀਆ ਨਾਲ ਇੱਕ ਕਿਸਾਨਾਂ ਦਾ ਟਕਰਾਅ ਚੱਲ ਰਿਹਾ ਲਗਾਤਾਰ, ਖਾਸ ਤੌਰ ਤੇ ਪੰਜਾਬ ਦਾ, ਹਰਿਆਣੇ ਦਾ ਤੇ ਵੱਖ-ਵੱਖ ਮਾਮਲਿਆਂ ਦੇ ਉੱਤੇ ਮੰਗ ਪੱਤਰ ਦੇ ਤੌਰ ਦੇ ਉੱਤੇ ਵੀ, ਔਰ ਦਿੱਲੀ ਦੀ ਸਰਕਾਰ ਇਹ ਮਹਿਸੂਸ ਕਰਾ ਰਹੀ ਹੈ ਕਿ ਸ਼ਾਇਦ ਕੋਈ ਅੰਦੋਲਨ ਦਾ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਇਹ ਐਂ ਚੱਲਦੇ ਹੁੰਦੇ ਨੇ ਔਰ ਚੱਲ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਨਾਲ ਐਸਕੇਐਮ ਦੇ ਆਗੂਆਂ ਦੀ ਮੀਟਿੰਗ ਅਧਵਾਟਿਓਂ ਟੁੱਟ ਜਾਣ ਦੇ ਪਿੱਛੇ ਵੀ ਕੀ ਇਹੀ ਮਾਨਸਿਕਤਾ ਕੰਮ ਕਰਦੀ ਹੈ, ਇਹੀ ਨਜ਼ਰੀਆ ਕੰਮ ਕਰਦਾ? ਕਿਉਂਕਿ ਪਹਿਲੇ ਦੋ ਮੋਰਚਿਆਂ ਦੇ ਵਿੱਚ ਤਾਂ ਗੱਲ ਬਿਲਕੁਲ ਸਪਸ਼ਟ ਸੀ ਕਿ ਪੰਜਾਬ ਨਾਲ ਤਾਂ ਸਾਡਾ ਕੋਈ ਰੌਲਾ ਹੀ ਨਹੀਂ, ਰੌਲਾ ਦਿੱਲੀ ਨਾਲ ਹੈ। ਇਸੇ ਕਰਕੇ ਆਮ ਆਦਮੀ ਦੇ ਸਪੋਕਸਪਰਸਨ ਵੀ ਔਰ ਸਰਕਾਰ ਦੇ ਪੰਜਾਬ ਦੇ ਵੀ ਉਹ ਕਹਿੰਦੇ ਚੱਲ ਅਸੀਂ ਤਾਂ ਸਾਡਾ ਤਾਂ ਕੋਈ ਕੰਮ ਹੀ ਨਹੀਂ ਹੈ, ਮੰਗਾਂ ਉਹਨਾਂ ਨਾਲ ਸੰਬੰਧਿਤ ਨੇ, ਅਸੀਂ ਮਾੜੀ ਮੋਟੀ ਕੋਸ਼ਿਸ਼ ਕਰ ਲੈਂਦੇ ਹਾਂ, ਦਿੱਲੀ ਵਾਲੇ ਮੰਗਣ ਮੰਨਣ ਜਾਂ ਨਾ ਮੰਨਣ। ਪਰ ਐਸਕੇਐਮ ਦੇ ਮੰਗ ਪੱਤਰ ਦੇ ਵਿੱਚ ਅਠਾਰਾਂ ਉੱਨੀ ਜਿਹੜੀਆਂ ਮੰਗਾਂ ਨੇ ਉਹਦੇ ਚੋਂ ਪੰਜਾਬ ਨਾਲ ਸੰਬੰਧਿਤ ਕਾਫੀ ਮੰਗਾਂ ਸੀ, ਜਿਹਦੇ ਕਰਕੇ ਪੰਜ ਤਰੀਕ ਨੂੰ ਉਹਨਾਂ ਨੇ ਇੱਥੇ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੋਇਆ। ਚੰਡੀਗੜ੍ਹ ਮੀਟਿੰਗ ਹੁੰਦੀ ਹੈ, ਮੁੱਖ ਮੰਤਰੀ ਦਾ ਸੁਨੇਹਾ ਜਾਂਦਾ ਕਿ ਚਾਰ ਵਜੇ ਮੀਟਿੰਗ ਹੋਏਗੀ ਔਰ ਮੀਟਿੰਗ ਦਾ ਸਮਾਂ ਉਹ ਕਿੰਨਾ ਕੁ ਕਿੰਨਾ ਪੂਰਾ ਹੋਊਗਾ, ਸ਼ਾਇਦ ਇਹ ਤੋਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਉਹ ਕੀ ਪੂਰਾ ਸਮਾਂ ਚਾਰ ਵਜੇ ਮੀਟਿੰਗ ਕਰਨ ਦਾ ਜਾਂ ਰਾਤ ਤੱਕ ਚੱਲੂ। ਹਾਲਾਂਕਿ ਜਿਹੜੇ ਦਿੱਲੀ ਤੋਂ ਆਉਂਦੇ ਨੇ ਬੰਦੇ, ਉਹ 'ਚ ਕੁਝ ਨਿਕਲੇ ਨਾ ਨਿਕਲੇ, ਉਹ ਮੀਟਿੰਗ ਜਦੋਂ ਸ਼ੁਰੂ ਹੁੰਦੀ ਆ ਪੰਜ ਵਜੇ ਤਾਂ ਅੱਠ ਅੱਠ ਵਜੇ ਵੱਜ ਜਾਂਦੇ ਨੇ, ਕਈ ਵਾਰ ਨੌ ਵੱਜ ਗਏ, ਅੱਠ ਵੱਜ ਗਏ, ਕਈ ਵਾਰ ਚਾਰ ਵਜੇ ਸ਼ੁਰੂ ਹੋਈ ਤਾਂ ਵੀ ਵੱਜ ਗਏ, ਤਿੰਨ ਘੰਟੇ, ਚਾਰ ਘੰਟੇ, ਸਾਢੇ ਤਿੰਨ ਘੰਟੇ ਚੱਲਦੀ ਹੈ। ਇਹ ਮੀਟਿੰਗ ਡੇਢ ਕੁ ਘੰਟੇ ਤੋਂ ਬਾਅਦ ਉੱਠ ਜਾਂਦੀ ਹੈ ਤੇ ਇਹਦੇ ਪਿੱਛੇ ਕਾਰਨ ਕੀ ਨੇ? ਆਪੋ ਆਪਣੇ ਦਾਅਵੇਦਾਰੀਆਂ ਨੇ। ਸਰਕਾਰ ਦੀ ਆਪਣੀ ਦਾਅਵੇਦਾਰੀ ਹੈ, ਕਿਸਾਨਾਂ ਦੀ ਆਪਣੀ ਦਾਅਵੇਦਾਰੀ ਹੈ। ਇੱਕ ਨੈਰੇਟਿਵ ਦੇਸ਼ ਦੇ ਪੱਧਰ ਦੇ ਉੱਤੇ ਮੀਡੀਆ ਦੇ ਇੱਕ ਹਿੱਸੇ ਵੱਲੋਂ ਵੀ, ਵੱਡੇ ਹਿੱਸੇ ਵੱਲੋਂ ਵਰਕੇ ਕਾਫੀ, ਔਰ ਸਰਕਾਰਾਂ ਵੱਲੋਂ ਵੀ ਤੇ ਬਹੁਤ ਸਾਰੇ ਸੈਕਸ ਪੋਲੀਟੀਕਲ ਧਿਰਾਂ ਵੱਲੋਂ ਵੀ ਸਿਰਜਿਆ ਜਾ ਰਿਹਾ। ਦੂਜਾ ਨੈਰੇਟਿਵ ਕਿਸਾਨ ਸਿਰਜਣਾ ਚਾਹੁੰਦੇ ਨੇ ਆਪਣੇ ਮਾਮਲੇ ਦੇ ਵਿੱਚ। ਇਹ ਕਈ ਮਾਮਲੇ ਨੇ ਜਿਹੜੇ ਮਾਮਲੇ ਲਗਾਤਾਰ ਚੱਲ ਰਹੇ ਨੇ ਔਰ ਇਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ, ਬਾਰੀਕੀ ਨਾਲ ਸਮਝਣ ਦੀ ਜ਼ਰੂਰਤ ਹੈ।
ਕਿਸਾਨ ਲੀਡਰਾਂ ਨੇ ਬਾਹਰ ਆ ਕੇ ਕਿਹਾ ਸੀਗਾ ਕਿ ਮੀਟਿੰਗ ਬਹੁਤ ਸਹਿਜ ਤਰੀਕੇ ਦੇ ਨਾਲ ਚੱਲ ਰਹੀ ਸੀ, ਕੱਲੀ ਕੱਲੀ ਗੱਲ ਤੇ ਚਰਚਾ ਵੀ ਹੋਈ, ਲਗਭਗ ਨੌ ਮੰਗਾਂ ਤੱਕ ਜਾਂਦੇ ਜਾਂਦੇ ਬਹੁਤ ਸਾਰੀਆਂ ਮੰਗਾਂ ਤੇ ਸਹਿਮਤੀ ਵੀ ਹੁੰਦੀ ਜਾ ਰਹੀ ਸੀ, ਪਰ ਅਚਾਨਕ ਇੱਕ ਟਰਨਿੰਗ ਪੁਆਇੰਟ ਆ ਜਾਂਦਾ। ਉਹ ਟਰਨਿੰਗ ਪੁਆਇੰਟ ਕੀ ਹੈ ਕਿ ਚੀਫ ਮਿਨਿਸਟਰ ਸਾਹਿਬ ਕਹਿੰਦੇ ਨੇ ਕਿ ਉਹਨਾਂ ਦੀ ਅੱਖ 'ਚ ਇਨਫੈਕਸ਼ਨ ਹੈ, ਡਾਕਟਰ ਨਾਲ ਕੋਈ ਅਪਾਇੰਟਮੈਂਟ ਹੈ, ਉਹ ਜਾ ਰਹੇ ਨੇ, ਪਰ ਇਹਦੇ ਦੌਰਾਨ ਹੀ ਉਹ ਪੁੱਛਣਾ ਚਾਹੁੰਦੇ ਨੇ ਕਿਸਾਨ ਆਗੂਆਂ ਤੋਂ ਕਿ ਕੀ ਤੁਸੀਂ ਪੰਜ ਦਾ ਪੱਕਾ ਕਰੋਗੇ ਜਿਹੜਾ ਧਰਨਾ ਜਾਂ ਮੋਰਚਾ ਜਾਂ ਇਹਨੂੰ ਹਟਾ ਨਹੀਂ ਦਿੰਦੇ? ਤਾਂ ਕਿਸਾਨ ਆਗੂ ਇਹ ਕਹਿ ਰਹੇ ਨੇ ਕਿ ਹਾਂ, ਉਹ ਤਾਂ ਸਾਡਾ ਰਾਈਟ ਹੈ ਤੇ ਅਸੀਂ ਕਰਾਂਗੇ ਜੇਕਰ ਨਹੀਂ ਕੋਈ ਸਹਿਮਤੀ ਹੋਏਗੀ। ਉਹ ਤੋਂ ਬਾਅਦ ਚੀਫ ਮਿਨਿਸਟਰ ਇਹ ਆਪਣੀ ਉਦਾਰਤਾ ਦਾ ਪ੍ਰਗਟਾਵਾ ਕਰਦੇ ਨੇ ਕਿ ਮੈਂ ਤੁਹਾਨੂੰ ਮੀਟਿੰਗ ਦੇਤੀ ਹੈ ਨਾ, ਜੇ ਮੀਟਿੰਗ ਨਾ ਦਿਓ ਫਿਰ ਤਾਂ ਤੁਸੀਂ ਕਰੋ, ਮੈਂ ਤਾਂ ਮੀਟਿੰਗ ਦੇ ਰਿਹਾ। ਤੇ ਕਿਸਾਨ ਆਗੂਆਂ ਦੇ ਵਿੱਚੋਂ ਕਿਹਾ ਜਾਂਦਾ, ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਮੀਟਿੰਗ ਤਾਂ ਤੁਸੀਂ ਸਾਡਾ ਪ੍ਰੋਗਰਾਮ ਐਲਾਨਿਆ ਹੋਇਆ ਤਾਂ ਦਿੱਤੀ ਹੈ, ਸਾਰੀਆਂ ਸਰਕਾਰਾਂ ਦਿੰਦੀਆਂ ਨੇ ਪਹਿਲਾਂ ਵੀ। ਤਾਂ ਇਹ ਸਹਿਣ ਨਹੀਂ ਹੁੰਦੀ ਇਹ ਗੱਲ ਸ਼ਾਇਦ ਚੀਫ ਮਿਨਿਸਟਰ ਤੋਂ। ਸਹਿਣ ਕਿਉਂ ਨਹੀਂ ਹੁੰਦੀ? ਕਿਉਂਕਿ ਉਹਨਾਂ ਨੂੰ ਲੱਗਦਾ ਵੀ ਅੱਛਾ ਤੁਸੀਂ ਇਹ ਮਹਿਸੂਸ ਕਰਾ ਰਹੇ ਹੋ ਕਿ ਤੁਹਾਡੇ ਦਬਾਅ ਹੇਠ ਮੈਂ ਮੀਟਿੰਗ ਦਿੱਤੀ ਹੈ। ਮੁੱਖ ਮੰਤਰੀ ਨੇ ਦੋ ਹਜ਼ਾਰ ਉੱਨੀ ਦੀ ਪਾਰਲੀਮੈਂਟ ਚੋਣ ਹੋਵੇ ਜਾਂ ਬਾਕੀ ਦੀਆਂ ਚੋਣਾਂ ਹੋਣ, ਇੱਕ ਗਾਣਾ ਬਹੁਤ ਵਜਾਇਆ ਆਪਣੇ ਕੰਪੇਨ ਦੇ ਦੌਰਾਨ ਆਪਣੀ ਗੱਡੀ ਤੇ ਵੱਡੇ ਤੌਰ ਤੇ। ਮੈਨੂੰ ਨਹੀਂ ਪਤਾ ਉਹ ਕਿਹਦਾ ਹੈ, ਕੀ ਹੈ, ਸਾਡਾ ਯਾਰ ਦਬਦਾ ਕਿੱਥੇ ਹੈ, ਦਬਦਾ ਕਿੱਥੇ ਹੈ। ਮਤਲਬ ਦੱਬਣ ਦੀ ਗੱਲ ਜਿਹੜੀ ਇੱਕ ਜੜੀ ਹੋਈ ਹੈ ਦਿਮਾਗ ਦੇ ਵਿੱਚ ਕਿ ਦੁਨੀਆ ਤੋਂ ਨਿਆਰਾ ਆਦਮੀ, ਪਾਵਰਫੁਲ ਆਦਮੀ ਦਬਦਾ ਥੋੜ੍ਹੀ ਹੁੰਦਾ। ਇਹ ਪੂਰੀ ਤਰ੍ਹਾਂ ਡੈਮੋਕ੍ਰੇਸੀ ਦੇ, ਸਹਿਣਸ਼ੀਲਤਾ ਦੇ, ਸਹਿਜ ਸੁਭਾਅ ਦੇ ਔਰ ਜ਼ਿੰਦਗੀ ਦੇ ਵਿੱਚ ਚੱਲਦੇ ਕਦੇ ਨਰਮ ਕਦੇ ਗਰਮ, ਕਦੇ ਅੱਗੇ ਕਦੇ ਪਿੱਛੇ, ਤੇ ਲੋਕਾਂ ਪ੍ਰਤੀ ਜਵਾਬਦੇਹੀ ਦੇ ਜਿਹੜੇ ਪੈਮਾਨੇ ਨੇ ਉਹਨਾਂ ਦੇ ਖਿਲਾਫ ਇੱਕ ਜਜ਼ਬਾ ਹੈ ਜਿਹੜਾ ਇਸ ਤਰੀਕੇ ਦਾ ਕਰਦਾ ਵੀ ਆਪਾਂ ਕੀ ਦਬਣਾ ਜੀ, ਤੁਸੀਂ ਮੈਨੂੰ ਡਰਾਉਣਾ ਚਾਹੁੰਦੇ ਹੋ। ਜੇ ਨਹੀਂ ਕਰਦੇ ਤਾਂ ਕਹਿੰਦੇ ਚੀਫ ਮਿਨਿਸਟਰ ਇਹ ਕਹਿ ਕੇ ਚਲੇ ਗਏ ਵੀ ਜਿਹੜੀਆਂ ਤੇ ਸਹਿਮਤੀ ਹੋਈ ਆ ਪਹਿਲਾਂ ਫਿਰ ਉਹ ਵੀ ਲਾਗੂ ਨਹੀਂ ਹੋਣਗੀਆਂ। ਮਤਲਬ ਮੀਟਿੰਗ ਜਿੱਥੋਂ ਸ਼ੁਰੂ ਹੋਈ ਸੀ ਡੇਢ ਪੌਣੇ ਦੋ ਘੰਟੇ ਲਾ ਕੇ, ਉੱਥੋਂ ਉੱਥੇ ਹੀ ਮੁੱਕ ਗਈ ਆ ਕੇ।
ਔਰ ਦਸਾਂ ਮਿੰਟਾਂ ਦੇ ਅੰਦਰ ਅੰਦਰ ਇੱਕ ਟਵੀਟ ਆਉਂਦਾ ਚੀਫ ਮਿਨਿਸਟਰ ਦਾ। ਉਹ ਚੀਫ ਮਿਨਿਸਟਰ ਉਹ ਕੀ ਕਹਿੰਦਾ ਟਵੀਟ? ਉਹ ਕਹਿੰਦੇ ਨੇ ਕਿ ਸਤਿਕਾਰਯੋਗ ਕਿਸਾਨ ਆਗੂਆਂ ਨੂੰ ਮੈਂ ਇਹ ਧਰਨੇ ਮੁਜ਼ਾਹਰਿਆਂ ਤੋਂ ਗੁਰੇਜ਼ ਕਰਨ ਦੀ ਅਪੀਲ ਕੀਤੀ। ਕਿਉਂ? ਕਿਉਂਕਿ ਇਹਦੇ ਨਾਲ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਪੰਜਾਬ ਦੇ ਵਿਕਾਸ ਦੇ ਰਾਹ ਦੇ ਵਿੱਚ ਬਹੁਤ ਵੱਡੀ ਜਿਹੜੀ ਰੁਕਾਵਟ ਪਈ ਹੈ, ਤੇ ਹੋਰ ਜਿਹੜੇ ਵਰਗ ਨੇ ਸਾਰੇ, ਉਹ ਵਰਗ ਤੰਗੀ ਮਹਿਸੂਸ ਕਰ ਰਹੇ ਨੇ, ਉਹ ਬੇਚੈਨ ਹੁੰਦੇ ਨੇ ਤੇ ਉਹ ਬੜੇ ਨਿਰਾਸ਼ ਨੇ, ਨਾਰਾਜ਼ ਨੇ ਇਸ ਗੱਲ ਦੇ ਪਿੱਛੇ। ਇਸ ਲਈ ਤੁਸੀਂ ਇਹ ਧਰਨੇ ਪ੍ਰਦਰਸ਼ਨ ਨਾ ਕਰੋ। ਤੁਹਾਡੇ ਯਾਦ ਹੋਣਾ, ਚੀਫ ਮਿਨਿਸਟਰ ਨੇ ਇੱਕ ਬੋਲੀ ਇਹ ਤੋਂ ਪਹਿਲਾਂ ਵੀ ਮਾਰੀ ਸੀ। ਉਹ ਕੀ ਸੀ? ਕਿ ਜਣਾ ਖਣਾ ਦਰੀ ਹੈ, ਜਿੱਥੇ ਮਰਜ਼ੀ ਵਿਛਾ ਦਿੰਦਾ। ਕਹਿੰਦੇ ਅੱਗੇ ਤਾਂ ਦਰੀ ਇਸ ਲਈ ਸੀ ਮਜਬੂਰੀ 'ਚ ਕਿਤੇ ਜਾ ਕੇ ਕਿਸੇ ਦਫ਼ਤਰ ਜਾਂ ਕਿਤੇ ਵੀ ਧਰਨੇ ਦਿੰਦੇ ਨੇ, ਜਦੋਂ ਕਿਤੇ ਉੱਥੇ ਵਿਛਾਉਣੀ ਹੁੰਦੀ ਸੀ। ਹੁਣ ਤਾਂ ਜਿੱਥੇ ਮਰਜ਼ੀ ਜਗ੍ਹਾ ਮਿਲਦੀ ਹੈ ਉੱਥੇ ਦਰੀ ਵਿਛਾ ਕੇ ਬਹਿ ਜਾਂਦੇ ਨੇ। ਉਸ ਚੈਲੰਜ ਤੋਂ ਬਾਅਦ ਐਸਕੇਐਮ ਨੇ ਇੱਕ ਤਿੰਨ ਦਿਨ ਦਾ ਪ੍ਰੋਗਰਾਮ ਦਿੱਤਾ ਸੀ ਚੰਡੀਗੜ੍ਹ ਦੇ ਵਿੱਚ। ਆਹ ਮੋਹਾਲੀ ਤੇ ਚੰਡੀਗੜ੍ਹ ਦਾ ਜਿਹੜਾ ਰਸਤਾ ਹੈ, ਆਈਸਰ ਤੋਂ ਟ੍ਰਿਬਿਊਨ ਵੱਲ ਆਉਂਦੇ, ਇੱਥੇ ਕਿਸਾਨ ਬੈਠੇ ਸੀਗੇ, ਤਿੰਨ ਦਿਨ ਲਈ ਬੈਠੇ ਰਹੇ। ਔਰ ਨਾਲ ਇਹ ਕਿਹਾ ਸੀ ਉਦੋਂ ਚੀਫ ਮਿਨਿਸਟਰ ਨੇ ਕਿ ਯਾਦ ਰੱਖੋ, ਜੇਕਰ ਐਵੇਂ ਹੀ ਕਰਦੇ ਆਏ ਤੁਹਾਡੇ ਨਾਲ ਕਿਸੇ ਨੇ ਨਹੀਂ ਚੱਲਣਾ, ਕਿਸਾਨ ਵੀ ਘਰ ਬੈਠ ਜਾਣਗੇ। ਤਾਂ ਕਿਸਾਨਾਂ ਨੇ ਚੈਲੰਜ ਦੇ ਰੂਪ ਦੇ ਵਿੱਚ ਲਿਆ ਤੇ ਇਕੱਠ ਕੀਤਾ ਇੱਥੇ, ਤੇ ਇਕੱਠ ਜਿੱਡਾ ਵੱਡਾ ਹੋਇਆ, ਉਹ ਕਹਿੰਦੇ ਆ ਦੇਖੋ ਸਾਡੇ ਨਾਲ ਨੇ ਲੋਕ ਜਾਂ ਕਿਹਦੇ ਨਾਲ ਨੇ। ਹੁਣ ਕੀ ਫੇਰ ਭਲਾ ਉਹੀ ਸਥਿਤੀ ਪੈਦਾ ਹੋ ਗਈ ਹੈ? ਹੁਣ ਵਾਲਾ ਮੋਰਚਾ ਤਿੰਨ ਦਿਨ ਦਾ ਨਹੀਂ ਹੈ। ਉਹਨਾਂ ਨੇ ਫਿਲਹਾਲ ਇਹੀ ਕੀਤਾ ਹੋਇਆ ਵੀ ਅਨਲਿਮਟਿਡ ਆ, ਦੇਖਾਂਗੇ ਜਿੰਨਾ ਚਿਰ ਬੈਠਿਆ ਜਾਂਦਾ। ਤੇ ਜੇਕਰ ਇਹ ਮੋਰਚਾ ਜਿਹਦੇ ਚ ਕਿਸਾਨ ਆਗੂ ਹੁਣ ਆ ਕੇ ਕਹਿਣ ਲੱਗੇ ਵੀ ਸਾਡੀ ਮਜਬੂਰੀ ਆ, ਹੋਰ ਕਰਾਂਗੇ ਕੀ, ਹੁਣ ਤਾਂ ਫਿਰ ਮੋਰਚਾ ਲਾਉਣਾ ਹੀ ਪੈਣਾ। ਪਰ ਇਹਦੇ ਨਾਲ ਇੱਕ ਹੋਰ ਗੱਲ ਵੀ ਪੈਦਾ ਹੋ ਗਈ ਹੈ। ਜੇ ਚੀਫ ਮਿਨਿਸਟਰ ਨੇ ਉਸੇ ਤਰੀਕੇ ਨਾਲ ਨਾਰਾਜ਼ਗੀ ਨਾਲ ਇਹ ਸਾਰਾ ਕੁਝ ਆਪਣੇ ਸਿਰ ਤੇ ਲੈ ਲਿਆ, ਤਾਂ ਕੱਲ ਨੂੰ ਇੱਕੋ ਦਿਨ ਬਚਦਾ ਨਾ ਪੰਜ ਤਰੀਕ ਦੇ ਰਾਹ 'ਚ, ਕੀ ਕਿਸਾਨਾਂ ਦੀਆਂ ਫੜੋ ਫੜਾਈਆਂ ਵੀ ਹੋਣਗੀਆਂ? ਚੰਡੀਗੜ੍ਹ ਦੇ ਵਿੱਚ ਇਕੱਠ ਨਾ ਹੋਵੇ, ਇਹ ਸਾਰੇ ਮਾਮਲੇ ਨੂੰ ਲੈ ਕੇ ਲੀਡਰਸ਼ਿਪ ਦੀਆਂ ਗ੍ਰਿਫਤਾਰੀਆਂ ਦੀ ਸੰਭਾਵਨਾ, ਔਰ ਜੇਕਰ ਲੀਡਰਸ਼ਿਪ ਦੀ ਗ੍ਰਿਫਤਾਰੀਆਂ ਦੀ ਉਹ ਸੰਭਾਵਨਾ ਬਣਦੀ ਹੈ, ਫੜੋ ਫੜਾਈ ਪਹਿਲਾਂ ਵੀ ਹੋਈਆਂ ਨੇ ਕਈ ਵਾਰ ਕਿ ਇਕੱਠ ਕਰਨ ਨਾ ਦਿਓ, ਇਹ ਸੰਭਵ ਹੁੰਦਾ, ਸਰਕਾਰਾਂ ਕੋਲ ਬੜਾ ਕੁਝ ਹੁੰਦਾ। ਤੇ ਉੱਥੇ ਹੀ ਜਾਮ ਜੂਮ ਲੱਗੇ, ਜਿੱਥੇ ਰੋਕ ਲਿਆ ਉੱਥੇ ਜਾਮ ਲੱਗ ਗਿਆ, ਜਿੱਥੇ ਰੋਕ ਲਿਆ ਉੱਥੇ ਜਾਮ ਲੱਗ ਗਿਆ। ਉਸ ਤੋਂ ਬਾਅਦ ਫਿਰ ਕੀ ਸਥਿਤੀ ਹੁੰਦੀ ਹੈ ਉਹਦੀ ਗੱਲ ਹੈ। ਜਾਂ ਲੀਡਰਸ਼ਿਪ ਕਿਸਾਨਾਂ ਦੀ ਕੀ ਰਣਨੀਤੀ ਬਣਾਉਂਦੀ ਹੈ, ਚੰਡੀਗੜ੍ਹ ਆ ਸਕਣਗੇ ਜਾਂ ਨਹੀਂ? ਕਿਸਾਨ ਆਗੂਆਂ ਨੇ ਪ੍ਰੈਸ ਕਾਨਫਰੰਸ ਕਰਦੇ ਜਾਣ ਤੋਂ ਪਹਿਲਾਂ ਇਹ ਕਿਹਾ ਸੀ ਕਿ ਉਹਨਾਂ ਨੇ ਸਤਾਰਾਂ ਸੈਕਟਰ ਜਾਂ ਚੌਂਤੀ ਸੈਕਟਰ ਦਾ ਮੈਦਾਨ ਮੰਗਿਆ ਹੋਇਆ ਹੈ ਚੰਡੀਗੜ੍ਹ ਪ੍ਰਸ਼ਾਸਨ ਤੋਂ ਕਿ ਸਾਨੂੰ ਇੱਥੇ ਬੈਠਣ ਦਿਓ। ਉਹ ਦੇਣਗੇ ਜਾਂ ਨਹੀਂ ਦੇਣਗੇ? ਵੈਸੇ ਚੰਡੀਗੜ੍ਹ ਵਾਲੇ ਤਾਂ ਕਿਉਂ ਦੇਣਗੇ, ਜਦੋਂ ਪੰਜਾਬ ਹੀ ਪੰਜਾਬ ਦੀ ਸਰਕਾਰ ਹੀ ਤੁਹਾਨੂੰ ਕਹਿ ਰਹੀ ਹੈ ਇੱਥੇ ਨਹੀਂ ਆਉਣਾ, ਤਾਂ ਔਖਾ ਹੋ ਜਾਊਗਾ ਕੰਮ ਉਸ ਪੱਧਰ ਦੇ ਉੱਤੇ। ਪਰ ਇਹ ਪਤਾ ਨਹੀਂ ਹੁੰਦਾ, ਜੇ ਮੂਵ ਤੇ ਲੋਕਾਂ ਦਾ ਰੌ ਹੈ ਜਾਂ ਬਣ ਗਿਆ ਤਾਂ ਸਾਰੀਆਂ ਪ੍ਰਸ਼ਾਸਨਿਕ ਤੇ ਸਰਕਾਰੀ ਜਿਹੜੇ ਸੋਚਾਂ ਨੇ ਜਾਂ ਜਿਹੜੇ ਦਾਅਵੇ ਨੇ ਉਹ ਵੀ ਧਰੇ ਧਰਾਏ ਰਹਿ ਜਾਂਦੇ ਨੇ ਬੜੀ ਵਾਰ। ਹੁਣ ਸਭ ਤੋਂ ਸਵਾਲ ਕੀ ਹੈ ਅਸਲ ਦੇ ਵਿੱਚ? ਸਵਾਲ ਕੱਲੀਆਂ ਮੰਗਾਂ ਦਾ ਜਾਂ ਵਿਵਹਾਰ ਦਾ ਵੀ ਹੈ? ਵਿਵਹਾਰ ਕਿਹੋ ਜਿਹਾ ਹੁੰਦਾ ਹੈ? ਕੋਈ ਬੰਦਾ ਕਿਵੇਂ ਕੰਮ ਕਰਦਾ ਜ਼ਿੰਦਗੀ ਦੇ ਵਿੱਚ? ਕੀ ਤੁਹਾਡੇ 'ਚ ਕਿਸੇ ਦੀ ਸੁਣ ਕੇ ਸਹਿਜ ਰਹਿਣ ਜੋਗਾ ਮਾਦਾ ਨਹੀਂ ਹੁੰਦਾ? ਪ੍ਰਵੋਕ ਹੋਣਾ ਜਿਹੜਾ ਹੈ, ਕਿਸੇ ਨੂੰ ਵੀ ਕੋਈ ਵੀ ਛੋਟੀ ਜਿਹੀ ਗੱਲ ਤੇ ਪ੍ਰਵੋਕ ਕਰ ਦੇਗਾ, ਕੋਈ ਸੰਵਿਧਾਨਕ ਪੋਸਟ ਤੇ ਬੈਠਾ ਬੰਦਾ ਛੱਡ ਕੇ ਚਲਾ ਜਾਏਗਾ ਚੀਜ਼ਾਂ। ਇਸ ਗੱਲ 'ਚ ਚੀਫ ਮਿਨਿਸਟਰ ਦੀ 'ਚ ਦਮ ਹੈ ਕਿ ਲਗਾਤਾਰ ਜੇ ਰਸਤੇ ਰੁਕੇ ਰਹਿੰਦੇ ਨੇ, ਉਹਦੇ ਨਾਲ ਬਦਨਾਮੀ ਵੀ ਹੁੰਦੀ ਹੈ, ਉਹਦੇ ਨਾਲ ਬਹੁਤ ਵਰਗਾਂ ਨੂੰ ਇਹ ਵੀ ਮਹਿਸੂਸ ਕਰਦੇ ਨੇ ਕਿ ਸਾਡੇ ਨਾਲ ਸਾਨੂੰ ਔਖਾ ਹੋ ਰਿਹਾ, ਤੇ ਉਹਦੇ ਨਾਲ ਇਹ ਵੀ ਮਹਿਸੂਸ ਕੀਤਾ ਜਾਂਦਾ ਕਿ ਅਸੀਂ ਵਿਕਾਸ ਦੇ ਰਾਹ ਦੇ ਵਿੱਚ ਕੋਈ ਰੋੜੇ ਦੀ ਗੱਲ ਹੈ। ਪਰ ਇਹ ਨੈਰੇਟਿਵ ਜਿਹੜਾ ਸਿਰਜਿਆ ਗਿਆ ਇਹ ਤੋਂ ਪਹਿਲਾਂ ਦੇ ਅੰਦੋਲਨ ਬਾਰੇ ਵੀ ਹੁਣ ਬਾਰੇ, ਇਹ 'ਚ ਸੱਚਾਈ ਕਿੰਨੀ? ਔਰ ਸੱਚਾਈ ਇਹ ਹੈ ਕਿ ਦੇਸ਼ ਦਾ ਸੰਵਿਧਾਨ, ਦੇਸ਼ ਦਾ ਕਾਨੂੰਨ ਕਿਸੇ ਵੀ ਵਰਗ ਨੂੰ, ਕਿਸੇ ਵੀ ਗਰੁੱਪ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਜਥੇਬੰਦ ਹੋਣ, ਪ੍ਰੋਟੈਸਟ ਕਰਨ ਤੇ ਕਿਤੇ ਵੀ ਜਾ ਕੇ ਆਪਣੀਆਂ ਮੰਗਾਂ ਦੇ ਦੇ ਬਾਰੇ ਦੇ ਵਿੱਚ ਸਰਕਾਰਾਂ ਨਾਲ ਗੱਲਬਾਤ ਕਰਨ ਦਾ ਹੱਕ ਦਿੰਦਾ। ਇਹ ਡੈਮੋਕ੍ਰੈਟਿਕਲੀ ਇਲੈਕਟਡ ਸਰਕਾਰਾਂ ਨੇ, ਜੇ ਉਹਨਾਂ ਦਾ ਮਨ ਇਹ ਬਣਦਾ ਹੈ ਕਿ ਧਰਨੇ ਪ੍ਰਦਰਸ਼ਨ ਰੁਕਾਵਟ ਹੁੰਦੇ ਨੇ ਵਿਕਾਸ ਦੇ ਰਾਹ ਦੇ ਵਿੱਚ, ਤਾਂ ਸੰਵਿਧਾਨ ਬਦਲ ਲਓ, ਐਮਰਜੈਂਸੀ ਲਾ ਦਿਓ, ਅਨਡਿਕਲੇਅਰ ਹੈ ਤੇ ਤੋਂ ਪਹਿਲਾਂ ਵੀ ਐਮਰਜੈਂਸੀ ਲੱਗੀ ਹੈ ਜਦੋਂ ਕਿਸੇ ਨੂੰ ਵੀ ਜਦ ਮਰਜ਼ੀ ਫੜ ਕੇ ਅੰਦਰ ਕੀਤਾ ਜਾ ਸਕਦਾ ਸੀਗਾ। ਕੀ ਉਹ ਸੰਵਿਧਾਨ ਦੇ ਵਿੱਚ ਜਿਹੜੇ ਵਿਕਾਸ ਦੀ ਟਰਮ ਹੈ, ਉਹ ਵਿਕਾਸ ਦੀ ਟਰਮੀਨੋਲੋਜੀ ਦੇ ਨਾਲ ਮਨੁੱਖੀ ਆਜ਼ਾਦੀ ਦੀ, ਸੰਵਿਧਾਨ ਦੇ ਤੌਰ ਤੇ ਉਹਨੂੰ ਬੋਲਣ ਦੀ, ਉਹਨੂੰ ਪ੍ਰਗਟ ਕਰਨ ਦੀ ਹੱਕ ਨਾਲ ਜੁੜਿਆ ਹੋਇਆ ਜਾਂ ਇੱਕ ਦੂਜੇ ਦੇ ਵਿਰੋਧੀ ਨੇ ਇਹ ਦੋਨੇ ਗੱਲਾਂ?
ਕੀ ਵਿਕਾਸ ਦਾ ਨਾਂ ਪੁਲ ਤੇ ਸੜਕਾਂ ਨੇ ਜਾਂ ਵਿਕਾਸ ਦਾ ਨਾਂ ਮਨੁੱਖੀ ਗਰੋਥ ਵੀ ਹੈ, ਮਨੁੱਖ ਦੀ ਆਵਾਜ਼ ਦੀ ਸੁਣਵਾਈ ਹੋਣਾ ਵੀ ਹੈ? ਇਹ ਤੋਂ ਪਹਿਲਾਂ ਬਹੁਤ ਸਾਰੇ ਡਿਕਟੇਟਰਾਂ ਦੇ ਦੌਰ ਦੇ ਵਿੱਚ ਬੜੀਆਂ ਤਰੱਕੀਆਂ ਕੀਤੀਆਂ ਨੇ ਦੇਸ਼ਾਂ ਨੇ, ਪਰ ਉਹ ਮਨੁੱਖ ਲੜਦਾ ਕਾਹਦੇ ਵਾਸਤੇ ਹੈ? ਤੇ ਸ਼ਾਇਦ ਜਿਹੜੇ ਡਿਪੋਰਟ ਹੋ ਕੇ ਮੁੰਡੇ ਆਏ ਨੇ ਅਮਰੀਕਾ ਤੋਂ, ਸਾਡੇ ਚੀਫ ਮਿਨਿਸਟਰ ਸਾਹਿਬ ਅੰਮ੍ਰਿਤਸਰ ਜਾ ਕੇ ਬੈਠੇ ਇਹ ਦਿਖਾਉਣ ਲਈ ਕਿ ਉਹਨਾਂ ਦੇ ਬੇੜੀਆਂ ਕਿਉਂ ਲੱਗੀਆਂ ਨੇ, ਉਹਨਾਂ ਦੇ ਹੱਥਾਂ 'ਚ ਹੱਥਕੜੀਆਂ ਕਿਉਂ ਨੇ, ਇਹ ਵੱਡਾ ਮਨੁੱਖੀ ਅਧਿਕਾਰਾਂ ਦਾ ਇਸ਼ੂ ਹੈ, ਨਰਿੰਦਰ ਮੋਦੀ ਕਿਉਂ ਗੱਲ ਨਹੀਂ ਉਠਾਉਂਦੇ? ਫਿਰ ਤਾਂ ਕੋਈ ਗੱਲ ਹੀ ਨਹੀਂ। ਫਿਰ ਤੁਸੀਂ ਕਹੋ ਕਿ ਜਿਵੇਂ ਛੱਡ ਤੇ ਛੱਡ ਤੇ ਅਗਲਿਆਂ ਨੇ, ਠੀਕ ਹੈ, ਉਹਨਾਂ ਦੇ ਵਿਕਾਸ 'ਚ ਵੀ ਤਾਂ ਰੋੜਾ ਅੜਾਉਂਦੇ ਨੇ, ਫਿਰ ਦਲੀਲ ਉਧਰ ਲੈ ਜਾਓ। ਜਿਹੜੀ ਦਲੀਲ ਤੁਹਾਡੇ ਫਿੱਟ ਹੈ ਉਹ ਠੀਕ ਹੈ, ਜਿਹੜੀ ਦਲੀਲ ਤੁਹਾਡੇ ਅਨਫਿੱਟ ਹੈ ਉਹ ਨਹੀਂ। ਕੀ ਚੀਫ ਮਿਨਿਸਟਰ ਨੂੰ ਤੇ ਅਰਵਿੰਦ ਕੇਜਰੀਵਾਲ ਨੂੰ ਇਹ ਵੀ ਲੱਗਦਾ ਕਿ ਰਾਮਲੀਲਾ ਗਰਾਊਂਡ 'ਚ ਚੌਵੀ ਘੰਟੇ ਮੀਡੀਆ ਦੀ ਛਤਰ ਛਾਇਆ ਹੇਠ ਚੱਲਿਆ ਉਹ ਅੰਦੋਲਨ ਵਿਕਾਸ ਦੇ ਰਾਹ 'ਚ ਰੋੜਾ ਅਟਕਾਉਣ ਵਾਲਾ ਅੰਦੋਲਨ ਸੀ? ਤੇ ਦੂਜੀ ਗੱਲ, ਬਿਲਕੁਲ ਇਹ ਗੱਲ ਵਾਜਬ ਹੈ ਕਿ ਇਹ ਚੀਜ਼ਾਂ ਦੇਖਣ ਦਾ ਸਵਾਲ ਹੈ, ਪਰ ਤੁਸੀਂ ਇੱਕ ਨੈਰੇਟਿਵ ਜਿਹੜਾ ਬਣਾ ਰਹੇ ਹੋ ਰਲ ਕੇ ਗਵਰਨਮੈਂਟ ਆਫ ਇੰਡੀਆ ਦੇ ਨਾਲ, ਇਹ ਪੰਜਾਬੀਆਂ ਦੀ ਨਾਬਰੀ, ਪੰਜਾਬੀਆਂ ਦੀ ਤਾਸੀਰ, ਪੰਜਾਬ ਦੀ ਉਹ ਜਿਹੜੀਆਂ ਰੋਜ਼ ਬੋਲਦੇ ਹੋ ਖੜ ਕੇ, ਸ਼ਹੀਦ ਭਗਤ ਸਿੰਘ ਹੋਣਾਂ ਵੱਲੋਂ ਲੋਕਾਂ ਨੂੰ ਲਾਮਬੰਦ ਹੋਣ ਦੇ ਦਿੱਤੇ ਗਏ ਸੱਦੇ, ਡਾਕਟਰ ਅੰਬੇਦਕਰ ਵੱਲੋਂ ਘੜੇ ਗਏ ਸੰਵਿਧਾਨ ਦੇ ਵਿੱਚ ਤੁਹਾਡਾ ਯਕੀਨ ਕੇਵਲ ਫੋਟੋਆਂ ਤੱਕ ਹੈ ਜਾਂ ਉਹਨਾਂ ਦੀ ਰੂਹ ਤੇ ਉਹਨਾਂ ਦੇ ਕੰਮਕਾਜ ਨਾਲ ਵੀ ਸੰਬੰਧਿਤ ਹੈ ਕੁਝ? ਤੇ ਇਸੇ ਕਰਕੇ ਇਹ ਬਹੁਤ ਬੜੇ ਸਵਾਲ ਸਰਕਾਰਾਂ ਦੇ ਸੰਵਿਧਾਨਕ ਉਹਦੇ ਤੇ ਨੇ। ਕਿਸੇ ਆਗੂ ਨੇ ਜੇ ਤੁਹਾਡੇ ਤੋਂ ਪੁੱਛ ਲਿਆ, ਤੁਹਾਡੇ ਤੋਂ ਬਜ਼ੁਰਗ ਵੀ ਨੇ, ਉਹਨਾਂ ਦਾ ਜ਼ਿੰਦਗੀ ਦਾ ਤਜਰਬਾ ਹੈ, ਉਹਨਾਂ ਨੇ ਤੁਹਾਡੀਆਂ ਕੁਰਸੀਆਂ ਨਹੀਂ ਮਾਣੀਆਂ, ਉਹ ਅਲੱਗ ਗੱਲ ਹੈ। ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਲੋਕਾਂ ਨੂੰ ਕੰਮ ਕਰਦਿਆਂ ਨੂੰ। ਕੀ ਇਹ ਹਕੀਕਤ ਨਹੀਂ ਹੈ ਜੇ ਇਹ ਕਿਹਾ ਕਿ ਸਾਨੂੰ ਮੀਟਿੰਗ ਤਾਂ ਕੌਣ ਦਿੰਦਾ ਤੇ ਮੀਟਿੰਗ ਸਾਡੇ ਪ੍ਰੋਗਰਾਮ ਕਰਕੇ ਮਿਲੀ ਹੈ? ਕੀ ਇਹ ਹਕੀਕਤ ਨਹੀਂ ਹੈ ਜੇ ਪੰਜ ਤਰੀਕ ਦਾ ਪ੍ਰੋਗਰਾਮ ਨਾ ਹੁੰਦਾ ਮੀਟਿੰਗ ਮਿਲ ਜਾਣੀ ਸੀ? ਮੀਟਿੰਗ ਤਾਂ ਪ੍ਰੋਗਰਾਮ ਹੁੰਦੇ ਹੋਏ ਨਹੀਂ ਮਿਲ ਰਹੀ, ਤੇ ਤੁਸੀਂ ਮੀਟਿੰਗ ਦੇਣ ਨੂੰ ਅਹਿਸਾਨ ਕਿਵੇਂ ਸਮਝਣ ਲੱਗੇ ਕਿ ਅਹਿਸਾਨ ਹੈ ਇੱਕ? ਇਸ ਕਰਕੇ ਇੱਕ ਤਾਂ ਇਹ ਪਹਿਲੂ ਹੈ ਜਿਹੜਾ ਬਹੁਤ ਬੜੇ ਪਹਿਲੂ ਤੋਂ ਦੇਖਣਾ ਚਾਹੀਦਾ, ਜਿਹੜਾ ਇਹ ਨੈਰੇਟਿਵ ਹੈ ਕੱਲ੍ਹ ਨੂੰ ਫਿਰ ਕੀ ਹੋਏਗਾ ਜੇਕਰ ਇਸੇ ਨਜ਼ਰੀਏ ਨਾਲ ਦੇਖ ਲਿਆ ਜਾਵੇ, ਚੀਫ ਮਿਨਿਸਟਰ, ਹੋਮ ਮਿਨਿਸਟਰ ਜਾਂ ਜਿਹੜਾ ਇੱਕ ਓਵਰ ਮੀਡੀਆ ਦਾ ਇੱਕ ਬੜਾ ਗਰੁੱਪ ਹੈ ਉਹਦੀ ਨਜ਼ਰ ਨਾਲ ਦੇਖ ਲਿਆ ਜਾਏ, ਬੈਲੈਂਸ ਕਰਦੇ ਕਰਦੇ ਕਿ ਬੈਲੈਂਸ ਕਰੋ ਜੀ, ਗਲਤ ਕਿਸਾਨ ਵੀ ਨੇ, ਗਲਤ ਗਵਰਨਮੈਂਟ ਵੀ ਹੈ, ਕਈ ਇਹੋ ਜਿਹੇ ਵੀ ਨੇ ਜਿਹੜੇ ਬਰਾਬਰ ਬੈਲੈਂਸ ਵਾਲੀਆਂ ਗੱਲਾਂ ਦੀ ਉਹ ਹੁੰਦੀ ਹੈ।
ਸ਼ਾਇਦ ਇਹ ਜਿਹੜੇ ਬੈਲੈਂਸ ਨੇ, ਇਹ ਬਹੁਤ ਜ਼ਿਆਦਾ ਖਤਰਨਾਕ ਪਹਿਲੂਆਂ ਤੇ ਜਾ ਕੇ ਖੜੇ ਹੋ ਜਾਂਦੇ ਨੇ, ਉੱਥੇ ਜਾ ਕੇ ਜਿੱਥੇ ਕੋਈ ਜਵਾਬ ਨਹੀਂ ਹੁੰਦਾ। ਉਹ ਕਿਵੇਂ? ਰੇਪਿਸਟਾਂ ਦੇ ਨਾਲ ਜਿਹੜੇ ਲੋਕ ਕਰਦੇ ਨੇ ਤਾਂ ਬੈਲੈਂਸ ਕਿਵੇਂ ਹੋਊਗਾ? ਤੇ ਗੱਲ ਉਹਦੀ ਵੀ ਗਲਤ ਹੈ ਜੀ, ਕੁੜੀ ਵਾਲੇ ਪਾਸੇ ਵੀ ਤੇ ਦੂਜਿਆਂ ਦੇ ਵੀ ਗਲਤ ਹੈ। ਕਈ ਸੱਜਣ ਇਹੋ ਜਿਹੇ ਹੁੰਦੇ ਨੇ ਸਮਾਜ 'ਚ ਹੈਗੇ ਨੇ ਜਿਹੜੇ ਬੈਲੈਂਸ ਕਰਨ ਲਈ ਕੁੜੀਆਂ ਇਹੋ ਜਿਹੇ ਕੱਪੜੇ ਕਿਉਂ ਪਾਉਂਦੀਆਂ ਨੇ, ਇਸ ਢੰਗ ਨਾਲ ਤੁਰਦੀਆਂ ਕਿਉਂ ਨੇ, ਰਾਤ ਨੂੰ ਬਾਹਰ ਕਿਉਂ ਨਿਕਲਦੀਆਂ ਨੇ। ਇਹੋ ਜਿਹੇ ਸੱਜਣ ਵੀ ਹੈਗੇ ਨੇ ਸਮਾਜ 'ਚ, ਉਹ ਨੈਰੇਟਿਵ ਸਿਰਜਦੇ ਨੇ। ਪਰ ਕੀ ਉਹ ਵਾਜਬ ਹੈ? ਸਮਾਜ ਬਘਿਆੜਾਂ ਦਾ, ਸਮਾਜ ਉਹ ਜਿਹਾ ਬਣਾਉਣਾ ਜਿੱਥੇ ਤੁਰਨ ਫਿਰਨ ਦੀ ਆਜ਼ਾਦੀ ਖਤਮ ਹੋ ਜੇ। ਇਸੇ ਢੰਗ ਦੇ ਨਾਲ ਅਗਲੀ ਗੱਲ ਕੀ, ਜੇ ਪੰਜਾਬ ਦੀ ਤਰੱਕੀ ਕੇਵਲ ਤੇ ਕੇਵਲ ਕਿਸਾਨੀ ਧਰਨਿਆਂ ਨਾਲ ਰੁਕ ਗਈ, ਲਾਸ ਕੇਵਲ ਕਿਸਾਨੀ ਧਰਨਿਆਂ ਨਾਲ ਹੋ ਗਿਆ, ਕੀ ਪੰਜਾਬ ਦਾ ਪੰਜ ਦਰਿਆਵਾਂ ਦਾ ਪਾਣੀ ਕੇਵਲ ਕਿਸਾਨਾਂ ਨੇ ਖਤਮ ਕਰਤਾ ਜਾਂ ਉਹਦੇ ਚ ਗਵਰਨਮੈਂਟਾਂ ਦੀ ਪਾਲਿਸੀ ਦਾ ਕੋਈ ਦੋਸ਼ ਨਹੀਂ ਹੈ? ਕੀ ਪੰਜਾਬ ਦਾ ਪਾਣੀ ਪਲੀਤ ਕਿਸਾਨਾਂ ਦੇ ਧਰਨਿਆਂ ਨੇ ਕਰਤਾ, ਉਹਦੇ ਚ ਕੋਈ ਕਸੂਰ ਨਹੀਂ ਹੈ ਕਿਸੇ ਹੋਰ ਪ੍ਰਸ਼ਾਸਨ ਦਾ? ਕੀ ਪੰਜਾਬ ਦੀ ਐਜੂਕੇਸ਼ਨ ਦਾ ਭੱਠਾ ਪ੍ਰਾਇਮਰੀ ਤੋਂ ਲੈ ਕੇ ਹਾਇਰ ਐਜੂਕੇਸ਼ਨ ਤੱਕ ਕਿਸਾਨਾਂ ਦੇ ਧਰਨਿਆਂ ਨੇ ਉਜਾੜ ਬਿਠਾਤਾ? ਕੀ ਪੰਜਾਬ ਦਾ ਹੈਲਥ ਸਿਸਟਮ ਜਿਹੜਾ ਵਿਗੜ ਰਿਹਾ ਲਗਾਤਾਰ, ਉਹ ਉਹਨਾਂ ਨੇ ਕਰਤਾ? ਕੀ ਪੰਜਾਬ 'ਚ ਜਿਹੜਾ ਜੀ ਨਹੀਂ ਲੱਗਦਾ ਕਿਸੇ ਦਾ, ਆਈਲੈਟਸ ਕਰਕੇ ਭੱਜ ਜਾਣਾ ਚਾਹੁੰਦਾ ਹਰ ਬੰਦਾ, ਤੇ ਦੂਜੇ ਪਾਸੇ ਜਿਹੜਾ ਬਚ ਗਏ ਉਹ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਨੇ, ਤੀਜੇ ਪਾਸੇ ਕਰਜ਼ੇ ਦੇ ਬੋਝ ਹੇਠ ਨਿਰਾਸ਼ ਲੋਕ ਖੁਦਕਸ਼ੀ ਕਰ ਰਹੇ ਨੇ, ਇਹ ਸਾਰਾ ਕੁਝ ਕਿਹਨੇ ਕਰਤਾ? ਜੇ ਇੱਕੋ ਗੱਲ ਮੰਨ ਲਈ ਜਾਵੇ ਕਿ ਇਹਨਾਂ ਚੀਜ਼ਾਂ ਨਾਲ ਹੋ ਜਾਂਦਾ ਜੀ ਸਾਰਾ ਕੁਝ, ਤੇ ਜਿਹੜੇ ਪੈਟਰਨ ਨੇ ਬਾਕੀ ਜਗ੍ਹਾ, ਜਿਹੜੀ ਦੁਨੀਆ ਦੇ ਵਿੱਚ ਤੁਸੀਂ ਸਾਰੇ ਗੇੜੇ ਮਾਰ ਕੇ ਆਉਂਦੇ ਹੋ, ਉੱਥੇ ਪ੍ਰੋਟੈਸਟ ਕਰਨ ਦੇ ਹੱਕ ਕਿੰਨੇ ਕੁ ਨੇ, ਕਿਵੇਂ ਨੇ, ਕਿਸ ਤਰੀਕੇ ਨਾਲ ਨੇ, ਉਹ ਨਹੀਂ ਦੇਖੇ। ਜਦੋਂ ਤੁਸੀਂ ਇਹ ਦਾਅਵੇ ਕਰਦੇ ਹੋ ਪੰਜਾਬ ਦੀ ਮਾਮਲੇ 'ਚ ਖੜ ਕੇ ਕਿ ਫਾਂਸੀ ਸਾਡੇ ਸਭ ਤੋਂ ਜ਼ਿਆਦਾ ਚੜ੍ਹੇ, ਜੇਲ੍ਹਾਂ 'ਚ ਸਾਡੇ ਸਭ ਤੋਂ ਜ਼ਿਆਦਾ ਗਏ, ਵੱਖ-ਵੱਖ ਮਾਮਲਿਆਂ 'ਚ ਸਾਡੇ ਸਾਰਿਆਂ ਤੋਂ ਜ਼ਿਆਦਾ ਹੈਗੇ ਨੇ, ਕਿਉਂ? ਦੋ ਪਰਸੈਂਟ ਆਬਾਦੀ 'ਚੋਂ ਦੇਸ਼ ਦਾ ਢਿੱਡ ਅਸੀਂ ਭਰਿਆ, ਐਜ ਏ ਚੀਫ ਮਿਨਿਸਟਰ ਵੀ ਕਹਿੰਦੇ ਹੋ ਤੇ ਐਜ ਏ ਵੱਖ-ਵੱਖ ਮੰਤਰੀ ਬਾਕੀ ਚੀਜ਼ਾਂ ਵੀ ਕਹਿੰਦੇ ਹੋ, ਤਾਂ ਉਹ ਕਿਹਨੇ ਭਰਿਆ, ਕਿਹਨਾਂ ਨੇ ਕੁਰਬਾਨੀ ਕੀਤੀ? ਤੇ ਉਹ ਕੁਰਬਾਨੀਆਂ ਬਿਨਾਂ ਧਰਨੇ ਮੁਜ਼ਾਹਰੇ ਤੇ ਨੈਸ਼ਨਲ ਅਸੈਂਬਲੀਆਂ 'ਚ ਬੰਬ ਸੁੱਟੇ ਤੋਂ ਐਵੇਂ ਹੋ ਗਿਆ ਸੀਗਾ? ਤੇ ਤੁਸੀਂ ਉਹਨਾਂ ਹੀ ਸ਼ਹੀਦਾਂ ਤੇ ਉਹਨਾਂ ਹੀ ਲੋਕਾਂ ਦੇ ਰਸਤੇ ਨੂੰ, ਉਹਨਾਂ ਦੇ ਤੌਰ ਤਰੀਕਿਆਂ ਨੂੰ, ਉਹਨਾਂ ਦੀ ਨਾਬਰੀ ਨੂੰ ਚੈਲੰਜ ਕਰ ਰਹੇ ਹੋ ਇਹਨਾਂ ਮਾਮਲਿਆਂ ਦੇ ਰਾਹੀਂ।
ਇਹ ਜ਼ਰੂਰ ਹੈ ਕਿ ਕਿਸਾਨ ਜੇ ਖੱਖੜੀਆਂ ਕਰੇਲੇ ਰਹਿਣਗੇ, ਤਿੰਨ ਤਿੰਨ ਮੋਰਚੇ ਚੱਲਣਗੇ, ਉਹਦਾ ਨੈਗੇਟਿਵ ਅਸਰ ਪਏਗਾ। ਜਦੋਂ ਸਾਂਝਾ ਐਕਸ਼ਨ ਦੇ ਵਿੱਚ ਆਉਣਗੇ, ਉਹਦੇ ਨਾਲ ਲੋਕਾਂ ਦਾ ਰਿਸਪੌਂਸ ਵੀ ਆਉਂਦਾ ਤੇ ਤਾਕਤ ਵੀ ਉਸੇ ਲੈਵਲ ਤੇ ਆਉਂਦੀ ਹੈ। ਜਿਹੜੇ ਕਾਰਪੋਰੇਟ ਏਜੰਡੇ ਦੇ ਖਿਲਾਫ ਕਿਸਾਨ ਲੜ ਰਿਹਾ ਹੈ, ਜਿਹੜਾ ਕਾਰਪੋਰੇਟ ਏਜੰਡਾ ਇਹ ਕਹਿੰਦਾ ਕਿ ਹੌਲੀ ਹੌਲੀ ਫੂਡ ਜਿਹੜਾ ਮਾਰਕੀਟ ਹੈ ਉੱਤੇ ਵੀ ਕਬਜ਼ਾ ਹੋਣਾ ਹੈ, ਉਹ ਫੂਡ ਮਾਰਕੀਟ ਦੇ ਕਬਜ਼ੇ ਨਾਲ ਕੇਵਲ ਤੇ ਕੇਵਲ ਕਿਸਾਨਾਂ ਦਾ ਨਹੀਂ ਨੁਕਸਾਨ ਹੋਣਾ, ਉਹ ਮਾਲ ਕਲਚਰ ਨੇ ਵਪਾਰੀ ਵੀ ਮਾਰ ਦੇਣਾ, ਵਪਾਰੀ ਵੀ ਉਜੜਨਾ ਉਸ ਮਾਲ ਕਲਚਰ ਦੇ ਨਾਲ। ਹੁਣ ਵਿਦੇਸ਼ ਦੇ ਵਿੱਚ ਭੱਜ ਕੇ ਜਾਣ ਵਾਲਾ ਇਕੱਲਾ ਪੇਂਡੂ ਬੰਦਾ ਨਹੀਂ ਹੈ, ਇਕੱਲਾ ਕਿਸਾਨ ਤੇ ਮਜ਼ਦੂਰ ਦਾ ਬੰਦਾ ਨਹੀਂ ਹੈ, ਹੁਣ ਸ਼ਹਿਰੀ ਬੰਦਾ ਵੀ ਹੈ, ਛੋਟੇ ਬਿਜ਼ਨਸਮੈਨ ਤੇ ਬਾਕੀ ਦੇ ਮਾਮਲਿਆਂ ਦੇ ਵਿੱਚ। ਤੇ ਇਸ ਕਰਕੇ ਛੋਟਾ ਉਦਯੋਗ, ਵਪਾਰ ਤੇ ਉਹ ਸਾਰੀਆਂ ਚੀਜ਼ਾਂ ਇਹ ਮਾਡਲ ਜਿਸ ਪਾਸੇ ਨੂੰ ਜਾ ਰਿਹਾ ਉਹਨੂੰ ਉਜਾੜ ਰਿਹਾ। ਦੇਸ਼ ਦੇ ਵਿੱਚ ਇਹ ਨੈਰੇਟਿਵ ਬਣਾਉਣ ਦੀ ਵੀ ਟਰਾਈ ਇੱਕ ਲੱਗ ਰਿਹਾ, ਛੋਟਾ ਤੇ ਮੀਡੀਅਮ ਤੇ ਸਾਰਾ ਉਦਯੋਗ ਉਜੜ ਰਿਹਾ, ਜਿਹੜਾ ਉਦਯੋਗ ਜਿਹੜਾ ਰੁਜ਼ਗਾਰ ਪੈਦਾ ਕਰਦਾ ਸੀ। ਕੇਵਲ ਵੱਡਾ ਉਦਯੋਗ ਜਿਹੜਾ ਰੁਜ਼ਗਾਰ ਵੀ ਹੁਣ ਨਹੀਂ ਪੈਦਾ ਕਰਦਾ, ਟੈਕਨੋਲੋਜੀ ਦੇ ਬੇਸ ਤੇ ਆ ਰਿਹਾ ਇਕੱਲੀ, ਤੇ ਉਹ ਨੌਕਰੀਆਂ ਵੀ ਨਹੀਂ ਪੈਦਾ ਕਰ ਰਿਹਾ। ਇਹ ਜਿਹੜਾ ਇਕੱਲੇ ਕਿਸਾਨੀ ਦਾ ਸਵਾਲ ਨਹੀਂ, ਕਿਸਾਨ ਲੜ ਰਿਹਾ ਅਜੇ ਤੁਹਾਡੇ ਸਾਰਿਆਂ ਲਈ ਲੜ ਰਿਹਾ ਸ਼ਾਇਦ। ਇਹ ਜਿੰਨਾ ਚਿਰ ਇਹ ਅਲੱਗ ਗੱਲ ਹੈ ਕਿ ਜਿਹੜੀ ਭਾਸ਼ਾ 'ਚ ਸਮਾਜ ਨੂੰ ਸਮਝ ਆਉਣੀ ਗੱਲ ਹੈ, ਸ਼ਾਇਦ ਉਹ ਭਾਸ਼ਾ ਨਾ ਆਉਂਦੀ ਹੋਵੇ ਕਿਸੇ ਵੀ ਲੜਨ ਵਾਲੇ ਬੰਦਿਆਂ ਨੂੰ, ਉਹ ਉਹ ਬੰਦੇ ਸਿਖਾ ਦੇਣ ਜਿਹੜੇ ਕਹਿੰਦੇ ਨੇ ਕਿ ਇਸ ਭਾਸ਼ਾ ਦੇ ਵਿੱਚ ਗੱਲ ਕਰੋ। ਤੇ ਪਰ ਲੜਨ ਦਾ ਜਜ਼ਬਾ ਜਿਹੜਾ ਇਹਦੇ ਤੋਂ ਬਿਨਾਂ ਕੰਮ ਚੱਲਣਾ ਨਹੀਂ। ਇਹਦੇ ਲਈ ਤੁਹਾਨੂੰ ਕੀ ਤਕਲੀਫ ਹੈ? ਕਿਉਂ ਸੜਕ ਰੋਕੇਗਾ? ਤੁਸੀਂ ਚੰਡੀਗੜ੍ਹ ਦੇ ਵਿੱਚ ਆਉਣ ਦਿਓ। ਪਹਿਲਾਂ ਮਟਕਾ ਚੌਂਕ ਸੀ, ਹੁਣ ਸਤਾਰਾਂ ਜਾਂ ਚੌਂਤੀ, ਜਿੱਥੇ ਮਰਜ਼ੀ ਬੈਠਣ ਦਿਓ, ਆ ਕੇ ਬੈਠ ਜਾਣਗੇ ਕਿਸੇ ਮੈਦਾਨ ਦੇ ਵਿੱਚ, ਸੜਕ ਤਾਂ ਨਹੀਂ ਰੁਕੂਗੀ ਨਾ, ਸੜਕ ਨਹੀਂ ਰੁਕੂਗੀ ਤਾਂ ਫਿਰ ਕੀ ਤਕਲੀਫ ਹੈ, ਆਪਣਾ ਕਰਦੇ ਜਾਓ। ਆ ਦਿੱਲੀ ਵਾਲੀ ਸੜਕ ਕਿਸਾਨਾਂ ਨੇ ਰੋਕੀ ਹੈ, ਕਿਤੇ ਵਾਲੀ ਸੜਕ ਤੁਸੀਂ ਕਹਿੰਦੇ ਹੋ, ਕਾਰਨ ਤਾਂ ਤੁਸੀਂ ਹੋ ਬਣੇ ਹੋ। ਇਹ ਕਾਰਨ ਬਣਨਾ ਹੋ ਜਾਂਦਾ, ਜੇ ਕਿਸੇ ਨੇ ਵੀ ਕਿਸੇ ਦੀ ਫੇਵਰ ਕਰਨੀ ਹੋਵੇ, ਗਵਰਨਮੈਂਟ ਨਾਲ ਜਾ ਕੇ ਉਹਦੇ ਪਾਲੇ 'ਚ ਖੜਨਾ ਹੋਵੇ, ਤਾਂ ਬਹੁਤ ਸੌਖੀ ਦਲੀਲ ਹੈ। ਉਹ ਸਭ ਗਲਤ ਕਰਦੀ ਹੈ ਜੀ, ਕਿੱਲਾਂ ਗਲਤ ਲੱਗਦੀਆਂ ਨੇ, ਜੀਟੀ ਰੋਡ ਵਗੈਰਾ ਰੋਕਣਾ ਸੰਵਿਧਾਨਕ ਗੈਰ ਗੈਰ ਸੰਵਿਧਾਨਕ ਹੈ, ਸਰਕਾਰ ਦਾ ਬਲ ਪ੍ਰਯੋਗ ਕਰਨਾ ਬਿਲਕੁਲ ਗਲਤ ਹੈ। ਸਭ ਕੁਝ ਕਰਕੇ ਇੱਕ ਲਾਈਨ ਕਹਿ ਦਿਆ ਕਰੋ, ਹੈ ਤਾਂ ਤੁਹਾਡੇ ਕਰਕੇ ਨਾ, ਸ਼ਾਬਾਸ਼, ਇਹ ਗੱਲ ਠੀਕ ਹੈ। ਇਹ ਉਹੋ ਜਿਹੇ ਮਾਮਲਾ ਹੋਊ ਜਿਹੜੇ ਬਾਕੀ ਦੇ ਬੰਦੇ ਜਿਵੇਂ ਕਰਦੇ ਨੇ। ਜਿਵੇਂ ਮੈਂ ਪਹਿਲਾਂ ਰੇਪ ਦੀ ਜੇਕਰ ਗੱਲ ਕੀਤੀ, ਸਾਰੀਆਂ ਗੱਲਾਂ ਕਹਿ ਕੇ ਕਹਿ ਦੋ ਵੀ ਤਾਂ ਹੀ ਹੁੰਦਾ ਜੀ, ਇਹ ਤਾਂ ਆਪ ਹੀ ਲੇਡੀਜ਼ ਤੁਰੀਆਂ ਫਿਰਦੀਆਂ ਨੇ, ਬਾਕੀ ਕੋਈ ਗੱਲ ਨਹੀਂ। ਇਹ ਉਹੋ ਜਿਹਾ ਲੌਜਿਕ ਹੈ, ਉਹੀ ਜਿਹੀ ਦਲੀਲ ਹੈ। ਤੇ ਜਿਹੜਾ ਉਹ ਵਰਗ, ਜਿਹੜਾ ਉਹ ਮੱਧ ਵਰਗ ਜਾਂ ਬਾਕੀ ਦੇ ਲੋਕ ਕਿਸੇ ਤਰੀਕੇ ਦੇ ਨਾਲ ਡਿਵੈਲਪ ਹੋ ਰਹੇ ਨੇ ਜਾਂ ਕਰ ਗਏ ਜਾਂ ਸਿਸਟਮ ਦੇ ਵਿੱਚ ਸਪੋਰਟ ਜਿਸ ਲੈਵਲ ਦੀ ਹੁੰਦੀ ਹੈ, ਤਾਂ ਉਹਦੇ ਨਾਲ ਇਕੱਲੀ ਆਪਣੀ ਪ੍ਰਾਪਤੀ ਨਹੀਂ ਹੁੰਦੀ, ਉਹਦੇ 'ਚ ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਯੋਗਦਾਨ ਹੁੰਦਾ ਜਿਹੜੀਆਂ ਸਾਰੀਆਂ ਗੱਲਾਂ ਚੱਲ ਰਹੀਆਂ ਨੇ ਉਸ ਮਾਮਲੇ ਦੇ ਵਿੱਚ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਪੰਜਾਬ ਨੂੰ ਵਿਜ਼ੂਅਲਾਈਜ਼ ਕਰੋ, ਦ੍ਰਿਸ਼ ਦੇਖੋ, ਇਹ ਪੁਲਿਸ ਰਾਜ 'ਚ ਕਨਵਰਟ ਹੋ ਰਿਹਾ, ਬੁਲਡੋਜ਼ਰ ਜਸਟਿਸ ਦੇ ਵਿੱਚ ਕਨਵਰਟ ਹੋ ਰਿਹਾ, ਡਿਫਰੈਂਟ ਟਾਈਪ ਦੀਆਂ ਚੀਜ਼ਾਂ 'ਚ ਜਾ ਰਿਹਾ। ਯੂਪੀ ਤੋਂ ਉਧਾਰਾ ਲਿਆ ਆਈਡੀਆ ਤੇ ਵੱਖ-ਵੱਖ ਸਮੇਂ ਥਾਵਾਂ ਤੋਂ ਲਿਆ ਆਈਡੀਆ। ਜਿੱਦਣ ਉਹ ਆਵਾਜ਼ਾਂ ਵੀ ਬੰਦ ਹੋ ਗਈਆਂ ਜਿਹੜੀਆਂ ਖੜਦੀਆਂ ਨੇ ਕਿਸੇ ਮਾਮਲੇ ਦੇ ਵਿੱਚ, ਤਾਂ ਪ੍ਰਸ਼ਾਸਨ ਕਿੰਨਾ ਬੇਲਗਾਮ ਹੋ ਜਾਂਦਾ ਹੈ, ਪੁਲਿਸ ਕਿੰਨੀ ਬੇਲਗਾਮ ਹੋ ਜਾਂਦੀ ਹੈ। ਪੰਜਾਬ ਤੋਂ ਜ਼ਿਆਦਾ ਕੋਈ ਨਹੀਂ ਜਾਣਦਾ ਪਿਛਲੇ ਸਮਿਆਂ ਦੇ ਵਿੱਚ ਜੋ ਘਾਣ ਜਿਸ ਲੈਵਲ ਦੇ ਉੱਤੇ ਹੋਇਆ। ਫਿਰ ਕਿਸਾਨ ਮੰਗਦਾ ਕੀ ਹੈ? ਤੁਹਾਡੀ ਤਿਜੋਰੀ ਚੋਂ ਕੁਝ ਨਹੀਂ ਮੰਗਦਾ। ਤੁਸੀਂ ਤੁਸੀਂ ਕਸਟੋਡੀਅਨ ਹੋ, ਮਾਲਕ ਨਹੀਂ ਹੋ ਡੈਮੋਕ੍ਰੇਸੀ 'ਚ। ਜਿਹੜੀਆਂ ਮੰਗਾਂ ਆਰਗੂਮੈਂਟ ਦੇ ਲੈਵਲ ਤੇ ਤੁਹਾਡੇ ਨਾਲ ਡਿਸਕਸ ਹੋ ਗਈਆਂ, ਉਹਨਾਂ ਨੂੰ ਲਾਗੂ ਕਰਨ ਦੀ ਗੱਲ ਮੰਨਦਾ। ਜੇ ਉਹ ਕਹਿੰਦਾ ਪਾਣੀ ਦਿਓ ਖੇਤ ਨੂੰ, ਜੇ ਉਹ ਕਹਿੰਦਾ ਪਾਣੀ ਪ੍ਰਦੂਸ਼ਿਤ ਹੋ ਗਿਆ, ਇਹਨੂੰ ਮਤਲਬ ਠੀਕ ਕਰੀਏ ਆਪਾਂ, ਪੰਜਾਬ ਦੇ ਰਹਿਣ ਲਈ ਧਰਤੀ ਠੀਕ ਤਰ੍ਹਾਂ ਦੀ ਹੋਵੇ। ਜੇ ਉਹ ਕਹਿੰਦਾ ਕਿ ਖੇਤੀ 'ਚ ਭੋਜਨ ਬਹੁਤ ਮਹਿੰਗਾ ਹੈ, ਸਾਰਿਆਂ ਨੂੰ ਜ਼ਰੂਰਤ ਹੈ, ਪਰ ਉਹਦਾ ਇੱਕ ਹਿੱਸਾ ਕਿਸਾਨੀ ਤੇ ਮਜ਼ਦੂਰਾਂ ਦੇ ਤੱਕ ਵੀ ਜਾਣਾ ਚਾਹੀਦਾ। ਜੇ ਉਹ ਕਹਿੰਦਾ ਉਹਨਾਂ ਦੇ ਬੱਚਿਆਂ ਦੇ ਰੁਜ਼ਗਾਰ ਦੀ ਕੋਈ ਨਾ ਕੋਈ ਗਰੰਟੀ ਉਸ ਲੈਵਲ ਤੇ ਹੋਣੀ ਚਾਹੀਦੀ ਹੈ। ਉਹ ਸਾਰੀਆਂ ਗੱਲਾਂ ਕਿਹਦੇ ਵਾਸਤੇ ਨੇ? ਸਮੁੱਚਤਾ ਵਾਸਤੇ ਨੇ ਜਾਂ ਇਕੱਲਤਾ ਦੇ ਵਾਸਤੇ ਨੇ? ਪਰ ਹੁਣ ਜਿਹੜਾ ਇੱਕ ਮੁਹਾਵਰੇ ਦੀ ਚੈਲੰਜ ਹੁੰਦਾ ਨਾ, ਉਹ ਕਰਕੇ ਚੀਫ ਮਿਨਿਸਟਰ ਚਲੇ ਗਏ ਨੇ। ਉਧਰੋਂ ਕਿਸਾਨਾਂ ਨੇ ਐਮਰਜੈਂਸੀ ਮੀਟਿੰਗ ਬੁਲਾ ਲਈ ਹੈ ਲੁਧਿਆਣੇ ਦੇ ਵਿੱਚ, ਅੱਜ ਹੀ ਉਹ ਮੀਟਿੰਗ ਹੋਣੀ ਹੈ ਕਿ ਇੱਕ ਰਣਨੀਤੀ ਬਣੇ ਤਾਂ ਚੰਡੀਗੜ੍ਹ ਪਹੁੰਚਿਆ ਕਿਵੇਂ ਜਾਵੇ, ਫਿਰ ਕਿਵੇਂ ਮੈਸੇਜ ਤੱਕ ਗੱਲ ਪਹੁੰਚਾਈ ਜਾਵੇ ਕਿ ਮਾਮਲਾ ਤਾਂ ਹੁਣ ਅੜੀ ਦਾ ਹੋ ਗਿਆ। ਤੇ ਅੜੀ ਦੇ ਨਾਲ ਨਾਲ ਸਰਕਾਰਾਂ ਘੱਟੋ ਘੱਟ ਕਿਸੇ ਆਪਣੇ ਵੱਡੇ ਵਰਗਾਂ ਨਾਲ ਅੜਵਾਈ ਕਰਕੇ ਨਹੀਂ, ਸਰਕਾਰਾਂ 'ਚ ਸਿਆਣੇ ਬੰਦਿਆਂ ਦੀ ਗੱਲ ਕੀਤੀ ਜਾਂਦੀ ਹੁੰਦੀ ਹੈ ਕਿ ਉਹਨਾਂ ਕੋਲ ਬਹੁਤ ਸਾਰੇ ਸਾਧਨ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਲਚਕ ਹੁੰਦੀ ਹੈ, ਦੋ ਪੈਰ ਅੱਗੇ ਦੋ ਪੈਰ ਪਿੱਛੇ ਕਰਕੇ ਕਿਵੇਂ ਮਾਮਲੇ ਨੂੰ ਨਿਬੇੜਨਾ ਹੁੰਦਾ ਨੈਗੋਸ਼ੀਏਟਿੰਗ ਟੇਬਲ ਤੇ ਆ ਕੇ। ਕਈ ਵਾਰ ਸਾਹਮਣੇ ਵਾਲੇ ਜਜ਼ਬਾਤ 'ਚ ਜਿੱਦ ਵੀ ਕਰਨ ਤਾਂ ਵੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਜਿਹੜੇ ਵੱਡੀਆਂ ਕੁਰਸੀਆਂ ਮਾਣਦੇ ਨੇ, ਇਹ ਉਹਨਾਂ ਦੀ ਉਦੋਂ ਜ਼ਿਆਦਾ ਹੁੰਦੀ ਹੈ ਦੂਜਿਆਂ ਨਾਲੋਂ ਵੀ ਜ਼ਿਆਦਾ। ਫਿਰ ਜਿਹੜੀ ਲੀਡਰਸ਼ਿਪ ਤੁਹਾਡੇ ਸਾਹਮਣੇ ਆਈ, ਇਹਦੇ ਬਾਰੇ ਸਾਰੇ ਲੋਕਾਂ ਨੂੰ ਪਤਾ ਹੈ ਕਿ ਇੰਨਾ ਲੰਮਾ ਮੋਰਚਾ ਵੀ ਪੀਸਫੁਲ ਲੜ ਕੇ ਆਈ। ਕੋਈ ਅਨਾਰਕਿਸਟ ਲੋਕ ਨਹੀਂ ਹੈ, ਕੋਈ ਇਸ ਲੈਵਲ ਦੇ ਲੋਕ ਨਹੀਂ ਹੈ ਕਿ ਜਿਹੜੇ ਇਹ ਕਹਿੰਦੇ ਨੇ ਕਿ ਪੰਜਾਬ ਦੀ ਬਿਲਕੁਲ ਨਾ ਹੋ ਕੋਈ ਉਹ ਹੋਵੇ। ਇਸ ਲਈ ਇਹ ਬਹੁਤ ਗੰਭੀਰ ਮਾਮਲੇ ਨੇ ਜਿਨ੍ਹਾਂ ਲਈ ਖੁੱਲ੍ਹਾ ਟਾਈਮ ਚਾਹੀਦਾ ਹੈ। ਇਹਦੇ ਲਈ ਆਲ ਪਾਰਟੀ ਮੀਟਿੰਗ ਦੀ ਜ਼ਰੂਰਤ ਹੈ, ਇਹਦੇ ਲਈ ਅਸੈਂਬਲੀ ਦੇ ਵਿੱਚ ਲੰਮਾ ਸਮਾਂ ਦੇਣ ਦੀ ਜ਼ਰੂਰਤ ਆ। ਮੰਗਾਂ ਜਿਹੜੀਆਂ ਤੁਸੀਂ ਡੇਢ ਘੰਟੇ 'ਚ ਨਿਪਟਾ ਦੇਣਾ ਚਾਹੁੰਦੇ ਹੋ, ਇਹ ਸਦੀਆਂ ਦੀਆਂ ਨੇ, ਦਹਾਕਿਆਂ ਦੀਆਂ ਨੇ। ਦਹਾਕਿਆਂ ਦੀਆਂ ਗੱਲਾਂ ਨੂੰ ਤੁਸੀਂ ਕੇਵਲ ਡੇਢ ਘੰਟਾ ਸੁਣ ਕੇ, ਤੁਹਾਡੇ ਕੋਲ ਇੰਨੀ ਪੇਸ਼ੈਂਸ ਨਾ ਹੋਵੇ ਤੁਸੀਂ ਚਾਰ ਘੰਟੇ, ਪੰਜ ਘੰਟੇ, ਦਸ ਘੰਟੇ ਬੈਠ ਸਕੋ, ਤਾਂ ਤੁਸੀਂ ਕਿਵੇਂ ਹੱਲ ਕਰ ਸਕਦੇ ਹੋ ਉਹਨਾਂ ਗੱਲਾਂ ਨੂੰ?
ਤੁਸੀਂ ਕਹਿੰਦੇ ਸਾਡੇ ਕੋਲ ਬਿਜ਼ਨਸ ਨਹੀਂ ਹੈ, ਰਲੀ ਮਲੀ ਪੋਲੀਟੀਕਲ ਕਲਾਸ ਦੇ ਕੋਲੇ। ਜੇਕਰ ਵਿਧਾਨ ਸਭਾ ਕਾਹਦੇ ਲਈ ਹੈ? ਲੱਖਾਂ ਰੁਪਇਆ ਖਰਚ ਹੁੰਦਾ ਉਹਦੇ ਤੇ, ਟੀਏਡੀਏ ਪੈਂਦੇ ਨੇ, ਪਰ ਜੇ ਉਹਦਾ ਕੰਮ ਕਰਨਾ ਕਰਦੇ ਦਿਖਾਈ ਦਿਓ, ਲਾਈਵ ਲੋਕ ਦੇਖਣ, ਜਿੰਨੀਆਂ ਕਿਸਾਨਾਂ ਦੀਆਂ ਮੰਗਾਂ ਨੇ ਕੱਲੀ ਕੱਲੀ ਕਰਕੇ ਹਰ ਐਮਐਲਏ ਨੂੰ ਬੋਲਣ ਦਾ ਮੌਕਾ ਦਿਓ, ਸਾਰੇ ਬੰਦੇ ਆਪਣੀ ਆਪਣੀ ਗੱਲ ਬੋਲ ਲੈਣਗੇ, ਦਿਮਾਗ ਚ ਆਊਗਾ ਕੁਝ, ਪੜ੍ਹਨ ਲਿਖਣਗੇ ਜਿਹੜੀਆਂ ਉਸੇ ਸਾਰੇ ਮਾਮਲੇ ਦੇ ਵਿੱਚ ਸ਼ਾਇਦ ਅਸੈਂਬਲੀ ਸਹਿਮਤ ਹੋ ਜੇ ਤਾਂ ਸਰਕਾਰ ਨੂੰ ਵੀ ਘੱਟ ਜ਼ੋਰ ਲਾਉਣਾ ਪਊਗਾ ਉਸ ਤੋਂ ਬਾਅਦ ਕਿ ਮੰਨਣੀ ਜਾਂ ਨਹੀਂ ਮੰਨਣੀ, ਕਿਸ ਤਰੀਕੇ ਦੀ ਹੈ। ਪਲੇਟਫਾਰਮ ਨੇ ਦਿੱਤੇ ਹੋਏ ਡੈਮੋਕ੍ਰੇਸੀ ਨੇ, ਉਹਨਾਂ ਪਲੇਟਫਾਰਮ ਤੇ ਗੱਲ ਕਰੋ। ਜੇ ਉਹਨਾਂ ਤੇ ਨਹੀਂ ਗੱਲ ਹੁੰਦੀ ਫਿਰ ਸਾਲਾਂ ਬੱਧੀ ਇੱਕ ਅੱਧੀ ਮੀਟਿੰਗ ਹੁੰਦੀ ਹੈ, ਉਹ ਲੰਮੀ ਚੱਲ ਜਾਂਦੀ ਹੈ, ਲੰਮਾ ਚੱਲਣ ਲਈ ਸਾਡੇ ਕੋਲ ਨਹੀਂ ਹੈ। ਚੰਗੀ ਗੱਲ ਹੈ ਚੀਫ ਮਿਨਿਸਟਰ ਸਾਹਿਬ ਦੀ ਅੱਖ ਠੀਕ ਹੋਣੀ ਚਾਹੀਦੀ ਹੈ ਜਲਦੀ, ਬਹੁਤ ਸਾਰੇ ਡਾਕਟਰ ਨੇ, ਬਾਕੀ ਚੀਜ਼ਾਂ ਨੇ, ਜਲਦੀ ਠੀਕ ਹੋਵੇ, ਸਾਰਿਆਂ ਦੀ ਕਾਮਨਾ ਹੋਣੀ ਹੈ। ਪਰ ਪੇਸ਼ੈਂਸ ਉਹ ਬੜੀ ਵਾਰ ਖੋਂਦੇ ਨੇ। ਇਹ ਇੱਕ ਮੇਜਰ ਕਮਜ਼ੋਰੀ ਹੁੰਦੀ ਹੈ ਕਿਸੇ ਵੀ ਸ਼ਖਸੀਅਤ ਦੀ ਜਦੋਂ ਵੱਡੀ ਕੁਰਸੀ ਤੇ ਬੈਠਦੀ ਹੈ। ਇਹਦੇ ਵੱਲ ਝਾਤ ਮਾਰਨਾ ਪਏਗਾ, ਕੱਲਾ ਇੱਥੇ ਨਹੀਂ, ਕੁਝ ਪੱਤਰਕਾਰਾਂ ਨਾਲ ਵੀ ਕਈ ਵਾਰ ਹੋਇਆ, ਉਦੋਂ ਅਜੇ ਚੀਫ ਮਿਨਿਸਟਰ ਵੀ ਨਹੀਂ ਸੀ ਬਣੇ, ਜਦੋਂ ਕਹਿੰਦੇ ਤੂੰ ਠੇਕਾ ਲਿਆ ਇਕੱਲੇ ਨੇ ਸਵਾਲ ਪੁੱਛਣ ਦਾ। ਹੋਰ ਕਈ ਮਾਮਲਿਆਂ ਦੇ ਵਿੱਚ ਵੀ ਇਹ ਗੱਲਾਂ ਆਉਂਦੀਆਂ ਰਹੀਆਂ ਨੇ। ਬੰਦੇ ਦੀ ਪਰਸਨੈਲਿਟੀ ਨੈਗੋਸ਼ੀਏਸ਼ਨ ਦੇ ਵਿੱਚ, ਸਹਿਣਸ਼ੀਲਤਾ ਦੇ ਵਿੱਚ, ਸਹਿਜ ਸੁਭਾਅ ਆਪਣੀ ਗੱਲ ਕਰਕੇ ਦੂਜੇ ਦੀ ਗੱਲ ਨੂੰ ਉਹਨੂੰ ਮਨਾਉਣ ਦੇ ਵਿੱਚ ਕਾਬਲੀਅਤ ਉਹਨਾਂ ਗੱਲਾਂ ਨਾਲ ਹੁੰਦੀ ਹੈ। ਕਾਬਲੀਅਤ ਰੁੱਸ ਕੇ ਚਲੇ ਜਾਣ 'ਚ ਨਹੀਂ ਹੁੰਦੀ, ਕਾਬਲੀਅਤ ਥ੍ਰੈਟ ਦੇ ਕੇ ਚਲੇ ਜਾਣ 'ਚ ਨਹੀਂ ਹੁੰਦੀ। ਥ੍ਰੈਟ ਆਇਆ ਕੋਈ ਗਿਆ, ਇੱਥੇ ਬਹੁਤ ਲੋਕ ਚਲੇ ਗਏ ਆ ਕੇ ਵੱਡੇ ਵੱਡੇ ਜਿਹੜੇ ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠੇ, ਜਿਹਨਾਂ ਨੂੰ ਲੱਗਦਾ ਸੀ ਜਨਮ ਸਿੱਧ ਅਧਿਕਾਰ ਹੈ, ਅਸੀਂ ਉਹ ਇਹ ਤੋਂ ਬਿਨਾਂ ਗੱਲ ਨਹੀਂ ਚੱਲਦੀ। ਦੁਨੀਆ ਆਉਣੀ ਜਾਣੀ ਹੁੰਦੀ ਹੈ, ਜਿੰਨਾ ਕੁ ਤੁਹਾਡਾ ਰੋਲ ਹੈ ਉਹਨੂੰ ਸੁਚਾਰੂ ਰੂਪ ਚ ਨਿਭਾਓ ਤਾਂ ਬਿਹਤਰ ਗਿਣਿਆ ਜਾਂਦਾ, ਨਹੀਂ ਤਾਂ ਨਹੀਂ, ਇਤਿਹਾਸ ਆਪਣੇ ਪੰਨੇ ਲਿਖ ਦਿੰਦਾ ਸਾਰਿਆਂ ਦੇ ਵਾਸਤੇ। ਇਸ ਲਈ ਬੇਹੱਦ ਜ਼ਰੂਰੀ ਚੀਜ਼ ਹੈ ਕਿਸਾਨ ਆਪਣੀ ਯੂਨਿਟੀ ਦੇ ਰੂਪ ਦੇ ਵਿੱਚ ਆਉਣ, ਆਪਣਾ ਆਰਗੂਮੈਂਟ ਲੈ ਕੇ ਚੱਲਣ ਤੇ ਬਾਕੀ ਦੀਆਂ ਗੱਲਾਂ ਜਿਹੜੀਆਂ ਨੇ ਬਿਨਾਂ ਮਤਲਬ ਸੜਕ ਜਾਂ ਬਾਕੀ ਰੋਕਣ ਦੇ ਜਿਹੜੇ ਸਵਾਲ ਨੇ, ਕਿਸਾਨਾਂ ਸਿਰੀ ਮੜ ਦੇਣਾ ਪੰਜਾਬ ਦੀ ਬਰਬਾਦੀ ਦਾ ਰਸਤਾ ਜਿਹੜਾ ਪਿਛਲੇ ਤੀਹ ਸਾਲ ਤੋਂ ਪੰਜਾਬ ਬਰਬਾਦ ਹੋ ਰਿਹਾ ਲਗਾਤਾਰ, ਸਾਡੇ ਤਾਂ ਨਹੀਂ ਹਜਮ ਹੋ ਰਹੀ, ਤੁਹਾਡੇ ਆਉਂਦੀ ਆ ਸਾਰਿਆਂ ਦੇ, ਤਾਂ ਤੁਹਾਡੀ ਜ਼ਿੰਮੇਵਾਰੀ ਹੈ ਜਿਹੜੇ ਵੀ ਮਰਜ਼ੀ ਦੇ ਵੀ ਸ਼ਾਇਦ ਵਿਕਾਸ ਦਾ ਜਿਹੜਾ ਵੱਡਾ ਕੰਮ ਖੜਾ ਸੀ ਨਰਿੰਦਰ ਮੋਦੀ ਉਹਨਾਂ ਨੇ ਪੰਜ ਟ੍ਰਿਲੀਅਨ ਡਾਲਰ ਤੇ ਲੈ ਜਾਣਾ ਸੀ ਤੇ ਟਰੰਪ ਨੇ ਗਲੋਬਲ ਲੀਡਰ ਬਣਨਾ ਸੀ, ਆ ਕੇ ਅਮਰੀਕਾ ਫਸਟ ਹੋ ਗਿਆ, ਹੁਣ ਇੰਡੀਆ ਫਸਟ, ਬਾਕੀ ਫਸਟ ਹੋ ਗਏ। ਜਿੱਥੇ ਘੱਟ ਗਿਣਤੀਆਂ ਦਾ, ਜਿੱਥੇ ਦਲਿਤਾਂ ਦਾ, ਜਿੱਥੇ ਡਿਫਰੈਂਟ ਟਾਈਪ ਦੇ ਟ੍ਰਾਈਬਲਾਂ ਦਾ ਘਾਣ ਹੋਏਗਾ, ਜਿੱਥੇ ਹਜੂਮੀ ਮਾਨਸਿਕਤਾ ਬਣਾ ਦਿੱਤੀ ਜਾਏਗੀ, ਜਿੱਥੇ ਕਿਸੇ ਵੀ ਲੌਜੀਕਲ ਗੱਲ ਨੂੰ ਵਿਲਨ ਦੇ ਰੂਪ ਦੇ ਵਿੱਚ ਪੇਸ਼ ਕਰ ਦਿੱਤਾ ਜਾਏਗਾ, ਜਿੱਥੇ ਆਰਗੇਨਾਈਜ਼ਡ ਜਿਹੜੇ ਅੰਦੋਲਨ ਨੇ ਉਹਨਾਂ ਦੇ ਖਿਲਾਫ ਨੈਰੇਟਿਵ ਸਿਰਜ ਦਿੱਤਾ ਜਾਏਗਾ, ਉੱਥੇ ਡੈਮੋਕ੍ਰੇਸੀ ਦਾ ਬਚਣਾ ਬੜਾ ਮੁਸ਼ਕਲ ਕੰਮ ਹੁੰਦਾ। ਇਸ ਲਈ ਇਹ ਮੀਟਿੰਗ ਕੱਲੀ ਐਨੀ ਨਹੀਂ ਕਿ ਕਿਸਾਨਾਂ ਨਾਲ ਟੁੱਟ ਗਈ, ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਹੈ, ਕਿੱਧਰ ਨੂੰ ਚੱਲਣੀ ਹੈ ਇਹਦੇ ਤੇ ਤੁਸੀਂ ਸੋਚਣਾ। ਪਰ ਪੰਜ ਤਰੀਕ ਤੱਕ ਕੀ ਹੁੰਦਾ, ਸਰਕਾਰ ਆਪਣਾ ਜਲਵਾ ਦਿਖਾਉਂਦੀ ਹੈ ਲੀਡਰਾਂ ਨੂੰ ਗ੍ਰਿਫਤਾਰ ਕਰਕੇ ਜਾਂ ਚੰਡੀਗੜ੍ਹ ਤੱਕ ਆਉਣ ਦਿੰਦੀ ਹੈ, ਚੰਡੀਗੜ੍ਹ ਪ੍ਰਸ਼ਾਸਨ ਉਹਨਾਂ ਨੂੰ ਕੋਈ ਜਗ੍ਹਾ ਦਿੰਦਾ ਬੈਠਣ ਦੇ ਲਈ, ਇਹ ਤੈਅ ਕਰੂਗਾ। ਬਾਹਲਾ ਲੰਮਾ ਸਮਾਂ ਨਹੀਂ, ਚੌਵੀ ਘੰਟੇ ਦੇ ਵਿੱਚ ਪਤਾ ਲੱਗ ਜਾਣਾ। ਅੱਜ ਲਈ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ।